ਕੰਬਲ ਕੰਬਲ ਐਦਾਂ ਨਾ ਸੈੱਟ ਬਣਾ ਲਓ ਨਾ, ਇੱਕ ਤਰਪਾਲ, ਇੱਕ ਗੱਦਾ, ਇੱਕ ਕੰਬਲ, ਹੈ ਨਾ, ਏਦਾਂ ਸਾਰੀਆਂ ਚੀਜ਼ਾਂ ਨਾ ਇਕੱਠਾ ਕਰ ਲਓ। ਮੀਂਹ ਨਹੀਂ ਹੈਗਾ ਭਾਈ, ਕਿੰਨਾ ਮੀਂਹ ਨਹੀਂ ਹੈਗਾ। ਆ ਜਾਓ ਜਲਦੀ ਜਲਦੀ। ਇਹ ਖੋਲ ਦੋ ਕਟਰ ਸਾਰੇ ਨਹੀਂ ਖੋਲਣੇ, ਸਾਰੇ ਨਹੀਂ ਖੋਲਣੇ, ਸਾਰੇ। ਅੱਗੇ ਕਰੋ। ਚਲੋ ਕੋਈ ਨਹੀਂ, ਹੁਣ ਇੱਕ ਵਾਰੀ ਹੈ ਨਾ ਬਾਈ ਹੋਣੀ ਆਏ ਹੈ।
ਹਾਂਜੀ ਹਾਂਜੀ, ਉਹ, ਅ, ਭਾਜੀ ਹੋਣਾ ਨੂੰ। ਅੱਛਾ, ਭਾਜੀ ਹੋਣਾ, ਅੱਛਾ, ਭਾਈ ਹੋਣਾ ਨਾਲ ਗੱਲ ਕਰ ਭਾਜੀ।
ਦਿਓ ਭਾਈ, ਦਿਓ ਦਿਓ, ਪਹਿਲਾਂ ਦਿਓ।
ਜ਼ਰੂਰੀ ਹੈ ਜਨਾਬ, ਜ਼ਰੂਰੀ ਹੈ, ਜ਼ਰੂਰੀ ਹੈ, ਜੇ ਨੁਕਸਾਨ ਹੋਇਆ ਜ਼ਰੂਰੀ ਹੈ।
ਠੀਕ ਹੈ ਨਾ? ਉਹਨਾਂ ਨੇ ਭਾਜੀ ਨਹੀਂ ਨਹੀਂ, ਉਹਨਾਂ ਨੇ ਕਹਿਣਾ ਵੀ ਨਹੀਂ, ਉਹਨਾਂ ਦੇ ਧਿਆਨ।
ਹਾਂ, ਉਹਨੇ ਜਾ ਜਾ ਕੇ ਜ਼ਰੂਰ ਲੈ ਕੇ ਚਲੋ ਚਲੋ।
ਕੋਈ ਨਹੀਂ।
ਹਾਂ, ਨਹੀਂ, ਆਪਾਂ ਦੇਖਦੇ ਹਾਂ।
ਆਇਓ। ਇਹਨਾਂ ਨੂੰ ਵੀ ਮਿਲ।
ਠੀਕ ਹੈ ਪੁੱਤ।
ਫਸਲਾਂ ਦੇ ਨੁਕਸਾਨ ਦੇ ਸਾਰਿਆਂ ਦੇ, ਇਹਨਾਂ ਨੂੰ ਸਗੋਂ ਦਰਦ ਸ਼ਰਮ ਦੇ ਮਾਰੇ ਨੇ ਕਿਸੇ ਨੂੰ ਕਹਿਣਾ ਵੀ ਨਹੀਂ। ਚਲੋ ਇਹ ਵੀ ਪਿਆਰ ਨਾਲ।
ਕਣਕ ਕੁਣਕ ਵੀ ਖਰਾਬ ਹੋ ਗਈ। ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਠੀਕ ਹੋ ਬਾਪੂ? ਠੀਕ ਠਾਕ ਹਾਂਜੀ। ਘਰ ਸਾਰੇ ਪਰਿਵਾਰ ਠੀਕ ਠਾਕ ਨੇ? ਵਧੀਆ। ਮਾਲ ਡੰਗਰ ਥੋੜਾ ਥੋੜਾ ਇਹ ਪਿਆਰ ਲੈ ਕੇ ਆਏ ਨੇ, ਥੋੜਾ ਥੋੜਾ ਤੁਸੀਂ ਰੱਖ ਲਓ, ਹਨਾ।
ਪਾਣੀ ਪਿਲਾਓ, ਬੜਾ ਕੁਛ।
ਨਹੀਂ, ਸਾਰਾ ਕੁਝ ਹੀ ਦਿੱਤਾ ਜੀ ਤੁਹਾਡੇ ਕੋਲ।
ਕੋਈ ਜ਼ਰੂਰਤ ਨਹੀਂ ਇਹ ਚੀਜ਼ ਦੀ। ਨਹੀਂ, ਕੋਈ ਨਾ, ਕੋਈ ਨਾ। ਹਾਂਜੀ ਹਾਂਜੀ ਹਾਂਜੀ, ਆਪ ਆਪ ਹੀ ਰੱਖ ਲਓ, ਪਲੀਜ਼। ਵਾਹਿਗੁਰੂ। ਆਪ ਦੋ ਦੋ ਦੂਜੇ ਦੇ ਜੀ।
ਹਾਂ ਹਾਂਜੀ ਹਾਂਜੀ
ਕਰ ਦਿੰਦੇ, ਕੋਈ ਗੱਲ ਨਹੀਂ।
ਅੱਛਾ ਕਰਿਓ।
ਮਤਲਬ ਕਾਫੀ ਸਮਾਨ ਆਏ ਆ, ਪਹਿਲਾਂ ਵੀ ਦਿੱਤਾ, ਇੱਕ ਸਮਾਨ ਨਹੀਂ ਨਾ ਲਿਆ ਨਹੀਂ। ਮੱਛਰ ਚਲੋ ਪਿਆਰ ਕਰਕੇ ਹੀ ਆਏ ਨਾ। ਮੱਛਰ ਮੱਛਰ
ਆ ਮੈਂ ਹੈ ਤਰ੍ਹਾਂ ਤਰਪਾਲਾਂ ਦੋ ਕਰਾਂ
ਹੈਲੋ। ਬਰਾਬਰ।
ਅੱਛਾ ਅੱਛਾ, ਕੋਈ ਨਹੀਂ, ਆ ਜਾਓ ਅੰਕਲ, ਤੁਸੀਂ ਆ ਜਾਓ, ਖਿੱਚ ਲਓ ਨਾਲ ਇੱਕ ਸਾਰੇ ਅੰਕਲ ਕਹਿੰਦੇ ਫੋਟੋ ਖਿਚਾਣੀ ਹੈ।
ਹਾਂਜੀ ਹਾਂਜੀ।
ਆਓ ਆ ਜਾਓ, ਅੱਗੇ ਸਾਹਮਣੇ ਦੇਖੋ। ਆਂਟੀ ਆ ਜਾਓ, ਤੁਸੀਂ ਨਾਲ ਆ ਜਾਓ। ਚਲ ਗਿਆ।
ਸੋ ਇਹ ਪਿੰਡ ਚਿੱਟੀ ਦੀਆਂ ਤਸਵੀਰਾਂ ਨੇ, ਜਿੱਥੇ
ਵਾਹਿਗੁਰੂ ਚੜ੍ਹਦੀ ਕਲਾ।
ਆ ਲਓ ਆਂਟੀ, ਆ ਲਓ ਫੋਨ।
ਬੀਨੂ ਢਿੱਲੋ ਪੰਜਾਬੀ ਅਦਾਕਾਰ ਪਹੁੰਚੇ।
ਇਹ ਤਕੜੇ ਹੋ ਗਏ ਨਾ ਜੀ, ਚੜ੍ਹਦੀ ਤੁਹਾਨੂੰ ਤੇ ਚਾਹ ਪਾਣੀ ਹੁੰਦਾ ਹੀ ਹੈ।
ਸੋ ਇਹ ਨੇ ਅੱਜ।
ਚੜ੍ਹਦੀ ਕਲਾ ਬਾਬਾ ਚੜ੍ਹਦੀ। ਵਾਹਿਗੁਰੂ ਦੇ ਅੱਗੇ ਅਰਦਾਸ ਕਰਦੇ ਹਾਂ ਜੀ, ਵਾਹਿਗੁਰੂ ਦੇ ਚਰਨਾਂ 'ਚ, ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਨਾ ਹੈ ਜੀ ਵੀ ਸਰਬੱਤ ਦੇ ਭਲੇ ਅਰਦ- ਅਰਦਾਸ ਹੈ ਨਾ ਜੀ। ਬਾਬਾ ਕਿਰਪਾ ਕਰੇ ਜੀ। ਤੇ ਇਹ ਔਖੀ ਘੜੀ ਹੈ ਜੀ, ਔਰ ਜਿਹੜੇ ਇਸ ਵੇਲੇ ਦੇ- ਦੇਖੋ ਕਹਿੰਦੇ ਅਹ, ਖੁਸ਼ੀਆਂ ਬਣਾਇਆ ਵੱਧਦੀਆਂ ਹੁੰਦੇ ਨੇ, ਦੁੱਖ ਬਣਾਇਆ ਘਟਦੇ ਨੇ। ਸੋ ਇਹ ਦੁੱਖ ਦੀ ਘੜੀ ਦੇ ਵਿੱਚ, ਕਿਉਂਕਿ ਕਰੋਪੀ ਕੁਦਰਤੀ ਕਰੋਪੀ ਕਰ ਕੁਝ ਨਹੀਂ ਸਕਦੇ, ਉਹਦੇ ਭਾਣੇ ਨੂੰ ਅਹ, ਜਿੱਦਾਂ ਹੈ ਉਹਨੂੰ ਮੰਨਣਾ ਹੀ ਪੈਣਾ ਆਪਾਂ ਨੂੰ, ਵਾਹਿਗੁਰੂ ਦੇ ਭਾਣੇ ਨੂੰ, ਹਨਾ ਜੀ। ਸੋ ਇਹ ਅਰਦਾਸ ਹੈ ਵੀ ਆਪਾਂ ਸਾਰੇ ਜਾਣੇ ਇਕਜੁੱਟ ਹੋ ਕੇ ਇਸ ਵੇਲੇ ਜਿਹੜਾ ਜਿਹੜਾ ਵੀ ਸੱਜਣ ਜਾਂ ਕੋਈ ਐਨ ਜੀ ਓ ਇਸ ਅ, ਕਾਰਜ ਦੇ ਵਿੱਚ ਲੱਗੇ ਹੋਏ ਨੇ, ਇੱਕ ਵੀ ਕਦਮ ਪੱਟ ਕੇ ਇੱਥੇ ਸਾਡੇ ਭੈਣ ਭਰਾਵਾਂ ਕੋਲੇ ਜਿਹੜੇ ਦੁੱਖ ਦੀ ਅ, ਘੜੀ ਦੇ ਵਿੱਚ ਹੈਗੇ ਨੇ, ਉਹਨਾਂ ਕੋਲੇ ਪਹੁੰਚੇ ਨੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉਵੇਂ ਮੈਂ ਸਾਰਿਆਂ ਦੇ ਅੱਗੇ ਬੇਨਤੀ ਕਰਦਾ ਜੀ, ਕਿਉਂਕਿ ਅ, ਇਸ ਵੇਲੇ ਲੋੜ ਹੈ ਜੀ, ਵੱਡੀ ਗੱਲ ਹੌਸਲੇ ਦੀ ਲੋੜ ਹੈ, ਹਨਾ। ਬਾਬਾ ਤੰਦਰੁਸਤੀਆਂ ਬਖਸ਼ੇ ਤੇ ਸਾਰਾ ਕੁਝ ਫੇਰ ਦੁਬਾਰੇ ਬਣ ਜਾਣਾ। ਆਪਾਂ ਸਾਰੇ ਭੈਣ ਭਰਾ ਇੱਕ ਦੂਜੇ ਦੇ ਨਾਲ ਖੜੇ ਹਾਂ ਸਾਰੇ ਜਾਣੇ। ਸੋ ਸਾਡੀ ਟੀਮ ਵੀ ਸਾਰੀ ਜਿੱਦਾਂ ਅ, ਹੁਣ ਦੇਵ ਖਰੋੜ ਵੀਰਾ ਅ, ਅੱਜ ਕੈਨੇਡਾ ਹੈਗਾ, ਉਹਨੇ ਸਪੈਸ਼ਲ ਉਚੇਚੇ ਤੌਰ ਤੇ ਕਹਿੰਦਾ ਵੀ ਆਪਾਂ ਦੁਬਾਰੇ ਫੇਰ ਆਵਾਂਗੇ। ਅੱਜ ਵੀ ਇਹ ਸਾਰੇ ਜਿੰਨਾ ਕੁ ਸਾਡੇ ਤੋਂ ਤਿਲ ਫੁੱਲ ਯੋਗਦਾਨ ਪਾ ਹੋਇਆ, ਅ, ਸੋ ਸਾਰੇ ਜਾਣੇ ਅਸੀਂ ਪਾਉਣਾ ਆ ਭੈਣ ਭਰਾ ਇਕੱਠੇ ਹੋ ਕੇ ਜੀ, ਤੇ ਅੱਗੇ ਵੀ ਨਾਲ ਖੜਾਂਗੇ। ਔਰ ਅ, ਮੈਂ ਸਾਰਿਆਂ ਨੂੰ ਅੱਗੇ ਬੇਨਤੀ ਕਰਦਾ ਵੀ ਘੱਟੋ ਘੱਟ ਅਰਦਾਸ ਜ਼ਰੂਰ ਕਰਿਓ, ਔਰ ਆਪਣਾ ਦਸਵਾਂ ਦਸੌਂਧ ਆਪਾਂ ਹਮੇਸ਼ਾ ਹੀ ਕੱਢਦੇ ਆਏ ਆ, ਤੇ ਜਿੱਥੇ ਜਿੱਥੇ ਜ਼ਰੂਰਤ ਹੈ, ਕਈ ਜਗ੍ਹਾ ਤੇ ਜਿਵੇਂ ਅਸੀਂ ਅ, ਸਾਡੀਆਂ ਦੋ ਬੋਟਸ ਇਸ ਵੇਲੇ ਫਿਰੋਜ਼ਪੁਰ ਖੜੀਆਂ ਨੇ, ਉਹ ਨੰਬਰ ਵੀ ਦਵਾਂਗੇ, ਉੱਥੇ ਜਾ ਕੇ ਕਿਸੇ ਨੂੰ ਵੀ ਬੋਟ ਦੀ ਜ਼ਰੂਰਤ ਹੈ, ਮੋਟਰ ਬੋਟ ਯੂਜ਼ ਕਰ ਸਕਦਾ ਹੈ। ਜਿਵੇਂ ਇਹ ਸਾਰੇ ਅਸੀਂ ਡੀਸੀ ਸਾਹਿਬਾਨ ਨਾਲ ਗੱਲ ਕੀਤੀ, ਕਈ ਥਾਂ ਨਾ ਸੀਧਾ ਦੀ ਲੋੜ ਨਹੀਂ ਹੈਗੀ, ਉੱਥੇ ਬਲੈਂਕਟਸ ਦੀ ਲੋੜ ਹੈ ਜਾਂ ਮੈਟਰਸ ਦੀ ਲੋੜ ਹੈਗੀ ਹੈ ਜੀ, ਮੱਛਰਦਾਨੀਆਂ ਦੀ ਲੋੜ ਹੈ, ਆਟੋਮੌਸ ਦੀ ਲੋੜ ਹੈ, ਜਿਹੜੀ ਜਿਹੜੀ ਜ਼ਰੂਰਤ ਅ, ਮੰਦ ਚੀਜ਼ਾਂ ਜਿਹੜੀਆਂ ਚਾਹੀਦੀਆਂ ਨੇ, ਉੱਥੇ ਜੋ ਵੀ ਐਨ ਜੀ ਓਜ਼ ਕੰਮ ਕਰ ਰਹੀਆਂ ਨੇ ਜਾਂ ਉੱਥੋਂ ਦੇ ਅ, ਪ੍ਰਸ਼ਾਸਨ ਹੈ ਜਾਂ ਅ, ਉਸ ਪਿੰਡ ਦੇ ਸਰਪੰਚ ਹੈਗੇ ਨੇ, ਉਹਨਾਂ ਨਾਲ ਸੰਪਰਕ ਕਰਕੇ ਫਿਰ ਆਪਾਂ ਉਹੀ ਚੀਜ਼ਾਂ ਲੈ ਕੇ ਆਈਏ ਜਿਹੜੀਆਂ ਉੱਥੇ ਚਾਹੀਦੀਆਂ ਨੇ। ਸੋ ਵਾਹਿਗੁਰੂ ਦੇ ਅੱਗੇ ਫਿਰ ਅਰਦਾਸ ਕਰਦਾ ਵੀ ਸਾਰੇ ਜਿੰਨੇ ਸਾਡੇ ਭੈਣ ਭਰਾ ਇਸ ਵੇਲੇ ਇਹ ਇਸ ਔਖੀ ਘੜੀ ਦੇ ਵਿੱਚ ਜਿਹੜੇ ਜਿੱਥੇ ਜਿਹੜੇ ਹੰਢਾ ਰਹੇ ਨੇ ਇਸ ਸੰਤਾਪ ਨੂੰ, ਉਹਨਾਂ ਦੇ ਨਾਲ ਅਸੀਂ ਹਮੇਸ਼ਾ ਹੀ ਖੜੇ ਹਾਂ। ਤੇ ਵੱਡੀ ਗੱਲ ਹੈ ਜੇ ਚੈਲੰਜ ਇਹ ਆਉਣਾ, ਜਦੋਂ ਪਾਣੀ ਉੱਤਰ ਜਾਣਾ ਨਾ ਜੀ, ਉਦੋਂ ਥੋੜਾ ਜਿਹਾ ਔਖਾ ਹੋਣਾ, ਕਈ ਬਿਮਾਰੀਆਂ ਬਹੁਤ ਕੁਝ ਆਉਣਾ ਹੈ, ਉਦੋਂ ਆਪਾਂ ਤਕੜੇ ਹੋ ਕੇ ਨਾਲ ਲੱਗ ਕੇ ਰਹੀਏ ਤੇ ਜਿੰਨਾ ਡਾਕਟਰੀ ਸਹਾਇਤਾ ਹੋ ਸਕਦੀ ਹੈ, ਡਾਕਟਰਸ ਦੀ ਟੀਮਾਂ ਬਣਾ ਕੇ ਆਪਾਂ ਆ ਸਕਦੇ ਹਾਂ, ਮੈਡੀਕਲ ਦੇ ਵਿੱਚ ਮੈਡੀਸਨਸ ਲੈ ਕੇ ਆ ਸਕਦੇ ਹਾਂ। ਸੋ ਉਦੋਂ ਵੀ ਆਪਾਂ ਤਕੜੇ ਹੋ ਕੇ ਰਹਿਣਾ ਹੈ ਤੇ ਬਾਬਾ ਚੜ੍ਹਦੀਆਂ ਕਲਾ 'ਚ ਰੱਖੇ। ਵਾਹਿਗੁਰੂ ਅੱਗੇ ਫੇਰ ਅਰਦਾਸ ਵੀ ਇਹ ਸਾਡੇ ਸਾਰੇ ਭੈਣ ਭਰਾ ਹਮੇਸ਼ਾ ਚੜ੍ਹਦੀਆਂ ਕਲਾ 'ਚ ਰਹਿਣ।
ਲੱਗਦਾ ਨਹੀਂ ਪੰਜਾਬ ਨੇ ਪੂਰੀ ਇਕਜੁੱਟ ਹੋ ਕੇ ਜਿੰਨੇ ਵੀ ਨੌਜਵਾਨ ਵਾ ਸਾਰੇ ਮਤਲਬ ਸਾਂਝੀ ਸਾਂਝੀਵਾਲ ਦਾ ਸੰਦੇਸ਼ ਦਿੱਤਾ ਹੈਗਾ।
ਸਾਨੂੰ ਸਾਨੂੰ ਉਹੀ ਕਹਿਣਾ ਨਾ, ਸਾਨੂੰ ਕੁਝ ਨਹੀਂ ਚਾਹੀਦਾ ਹੁੰਦਾ ਜੀ। ਸਾਡੇ ਸਾਡੇ ਚ ਜੋਸ਼, ਜਨੂਨ, ਜਜ਼ਬਾ ਹੀ ਇੰਨਾ ਜੀ, ਅਸੀਂ ਆਪਦੇ ਆਪ ਪੰਜਾਬ ਨੂੰ ਫੇਰ ਪੰਜਾਬ ਰੰਗਲਾ ਘੁੱਗ ਬਸੂਗਾ ਪੰਜਾਬ। ਪੰਜਾਬ ਨੂੰ ਨਹੀਂ ਕੋਈ ਉਦਾਂ ਡੋਬ ਸਕਦਾ। ਵਾਹਿਗੁਰੂ ਦੀ ਕੋਈ ਨਾ ਜੀ, ਵਾਹਿਗੁਰੂ ਦੇ ਰੰਗ ਨੇ, ਉਹਦਾ ਭਾਣਾ ਮਿੱਠਾ ਹੀ ਲੱਗਣਾ ਹਮੇਸ਼ਾ, ਕੋਈ ਚੱਕਰ ਹੀ ਨਹੀਂ। ਆਪਾਂ ਅਸੀਂ ਸਾਰੇ ਔਖੀਆਂ ਘੜੀਆਂ ਆਉਂਦੀਆਂ ਰਹੀਆਂ ਨੇ ਪੰਜਾਬ ਤੇ, ਪੰਜਾਬ ਨੇ ਫਿਰ ਤਰ ਜਾਣਾ।
ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ ਦੋਨੋਂ ਡੁੱਬਦੇ ਹੈਗੇ ਨੇ, ਦੋਨਾਂ ਪਰ ਅਰਦਾਸ ਕਰੀ
ਬਾਬਾ ਕਿਰਪਾ ਕਰੇ ਜੀ, ਇਨਸਾਨੀਅਤ ਦੇ ਤੌਰ ਤੇ ਵਾਹਿਗੁਰੂ ਹਮੇਸ਼ਾ ਹੀ ਸਾਰਿਆਂ ਨੂੰ ਚੜ੍ਹਦੀਆਂ ਕਲਾ 'ਚ ਰੱਖੇ। ਲਹਿੰਦਾ ਪੰਜਾਬੀ ਸਾਡਾ, ਚੜ੍ਹਦਾ ਪੰਜਾਬੀ ਸਾਡਾ ਜੀ, ਕੋਈ ਵੱਖਰਾ ਕੋਈ ਵੀ ਨਹੀਂ ਹੈ ਨਾ। ਇਨਸਾਨੀਅਤ ਜੇ ਸਭ ਤੋਂ ਪਹਿਲਾਂ ਇਨਸਾਨੀਅਤ ਹੈ ਜੀ, ਆਪਾਂ ਇਨਸਾਨੀਅਤ ਦੇ ਅਹ, ਉਹਦੀ ਕਦਰ ਕਰੀਏ ਔਰ ਸਾਰੇ ਇਕਜੁੱਟ ਹੋ ਕੇ ਇਸ ਜਿਹੜੀ ਕਰੋਪੀ ਆਈ ਹੈ ਇਹਦੇ ਖਿਲਾਫ ਲੜੀਏ।
Thank you sir.
ਚੜ੍ਹਦੀ।